ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਔਰ ਮੈਂ ਵੀ ਬਸ ਵਧੀਆ ਹੀ। ਕੱਲ ਬਹੁਤ ਜ਼ਿਆਦਾ ਥਕਾਵਟ ਹੋ ਗਈ, ਥੱਕ ਗਏ, ਬਟ ਇੰਨਾ ਕਿਹਾ ਕਿ ਮਤਲਬ ਫੀਵਰ ਦੀ ਤਰ੍ਹਾਂ ਨਹੀਂ ਹੋਇਆ ਹੈਗਾ। ਕੱਲ ਮੈਂ ਜਦੋਂ ਸਾਡਾ ਪਿੰਡ ਪਹੁੰਚੇ ਸੀ ਇੱਕ ਵਾਰ, ਮੈਂ ਉਦੋਂ ਹੀ ਮੈਡੀਸਨ ਆਪਣੀ ਲੈ ਲਈ ਸੀ। ਫੀਵਰ ਦੀ ਤਰ੍ਹਾਂ ਨਹੀਂ ਹੋਇਆ, ਬਸ ਇਹ ਆ ਕਿ ਚਾਰ ਘੰਟੇ ਸਾਨੂੰ ਜਿਹੜਾ ਲਾਈਨ ਦੇ ਵਿੱਚ ਲੱਗਣਾ ਪਿਆ, ਉਹਦੇ ਕਰਕੇ ਬਸ ਪੈਰਾਂ ਦੀ ਬੱਸ ਹੋਈ ਪਈ ਆ ਤੇ ਅੱਡੀਆਂ ਤੋਂ ਬਹੁਤ ਦੁਖ ਰਹੇ ਨੇ। ਪੂਰੇ ਚਾਰ ਘੰਟੇ ਅਸੀਂ ਸਾਢੇ ਨੌਂ ਲੱਗੇ ਤੇ ਡੇਢ ਵਜੇ ਮੱਥਾ ਟੇਕ ਕੇ ਅਸੀਂ ਬਾਹਰ ਨਿਕਲੇ। ਪੂਰੇ ਚਾਰ ਘੰਟੇ ਸਾਨੂੰ ਲਾਈਨ ਦੇ ਵਿੱਚ ਲੱਗ ਗਏ। ਚਲੋ ਕੋਈ ਨਹੀਂ, ਵੈਸੇ ਸਾਡੀ ਸਲਾਹ ਵੀ ਮਤਲਬ ਚਾਰ ਪੰਜ ਮਹੀਨੇ ਪਹਿਲਾਂ ਤੋਂ ਬਣ ਰਹੀ ਸੀ ਜਾਣ ਦੀ ਤੇ ਫਾਈਨਲੀ ਕੱਲ੍ਹ ਚਲੋ ਜਾਏ, ਵਧੀਆ ਹੋ ਗਿਆ। ਔਰ ਚਲੋ ਜੀ, ਫਿਲਹਾਲ ਮੈਂ ਇੱਕ ਦਿਨ ਲਈ ਘਰੋਂ ਚਲੀ ਜਾਵਾਂ ਨਾ, ਤਾਂ ਇੰਨਾ ਜ਼ਿਆਦਾ ਕੰਮ ਮੇਰੇ ਵੱਧ ਜਾਂਦੇ ਨੇ, ਕਮਰੇ ਦੀ ਉਥਲ ਪੁਥਲ ਹੋ ਜਾਂਦੀ ਆ ਤੇ ਹੁਣ ਮੈਂ ਸਾਰੀ ਉਹ ਸੈਟਿੰਗ ਕਰ ਰਹੀ ਹਾਂ। ਰਾਤ ਤਕਰੀਬਨ ਦਸ ਕੁ ਵਜੇ ਅਸੀਂ ਘਰ ਆ ਗਏ ਸੀਗੇ। ਉਸ ਤੋਂ ਬਾਅਦ ਫਿਰ ਸਾਰੇ ਸੁੱਤੇ ਪਏ ਸੀ, ਬੱਚੇ ਵੀ ਸੌਂ ਗਏ ਸੀਗੇ। ਫਿਰ ਬਸ ਮੈਨੂੰ ਵੀ ਫਟਾਫਟ ਇਹ ਹੋਇਆ ਕਿ ਆਪਾਂ ਫਰੈਸ਼ ਅਪ ਹੋਈਏ ਤੇ ਫਿਰ ਸੌਂਈਏ। ਸੌਂ ਕੇ ਬਸ ਦੋ ਚਾਰ ਘੰਟੇ ਜਿਹੜੀ ਆਪਾਂ ਛੇ ਘੰਟੇ ਨੀਂਦ ਲਈ ਮੈਂ, ਔਰ ਪੰਜ ਵਜੇ ਮੈਂ ਫਿਰ ਉੱਠ ਖੜੀ। ਫਿਰ ਉਹਦੇ ਨਾਲ ਫਰੈਸ਼ ਜਿਹਾ ਹੋ ਗਿਆ ਮਾਈਂਡ ਵੀ ਔਰ ਬਾਡੀ ਵੀ, ਕਿਉਂਕਿ ਨੀਂਦ ਬਹੁਤ ਜ਼ਰੂਰੀ ਆ। ਔਰ ਬਸ ਹੁਣ ਪੰਜ ਵਜੇ ਉੱਠ ਕੇ ਬੱਚੇ ਰੈਡੀ ਕੀਤੇ, ਰੈਡੀ ਕਰਕੇ ਨੀਚੇ ਭੇਜ ਦਿੱਤੇ ਨੇ, ਬਟ ਵੈਨ ਹਜੇ ਆਈ ਨਹੀਂ। ਔਰ ਮੈਂ ਕਿਹਾ ਚਲੋ ਫਿਲਹਾਲ ਮੈਂ ਰੂਮ ਦੀ ਸਾਰੀ ਸੈਟਿੰਗ ਕਰਾਂ, ਜਦ ਨੂੰ ਜਸਵਿੰਦਰ ਆ ਜਾਏਗੀ ਫਿਰ ਸਾਰਾ ਕੰਮ ਰੂਮ ਦਾ, ਝਾੜੂ ਪੋਚਾ ਸਾਰਾ ਕੁਝ ਹੋ ਜਾਏਗਾ। ਫਿਰ ਮੈਂ ਅੱਜ ਨੀਚੇ ਜਾ ਕੇ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਦੋ ਤਿੰਨ ਘੰਟੇ ਫਿਰ ਸੌਂਗੀ, ਫਿਰ ਸੈੱਟ ਹੈ ਕੰਮ। ਕੱਲ੍ਹ ਸ਼ਾਪਿੰਗ ਤਾਂ ਆਪਾਂ ਕੁਛ ਖਾਸ ਨਹੀਂ ਕੀਤੀ ਹੈਗੀ ਅੰਮ੍ਰਿਤਸਰ ਤੋਂ, ਕਿਉਂਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਹ ਵਾਲੀ ਮਾਰਕੀਟ ਦੇ ਵਿੱਚ ਕਿੰਨੀ ਮਹਿੰਗਾਈ ਹੈ, ਕਿੰਨੀ ਮਹਿੰਗੀ ਚੀਜ਼ ਹੈ। ਮਤਲਬ ਚਲੋ ਮਹਿੰਗੀ ਵੀ ਨਹੀਂ ਆਪਾਂ ਕਹਿ ਸਕਦੇ ਹੈਗੇ, ਮਤਲਬ ਚੀਜ਼ ਤਾਂ ਹੋਵੇ ਪ੍ਰਾਈਸ ਦੇ ਅਕੋਰਡਿੰਗ ਇਹ ਆ। ਬਸ ਕੁਛ ਨਹੀਂ, ਫਿਰ ਮੈਂ ਬੱਚਿਆਂ ਲਈ ਕੜੇ ਲਏ, ਪ੍ਰਸ਼ਾਦ ਲਿਆ ਔਰ ਬੱਚਿਆਂ ਨੂੰ ਟੀ-ਸ਼ਰਟਾਂ ਲੈ ਲਈਆਂ ਦੋ ਦੋ। Then ਬਸ ਇਹ ਸਮਾਨ ਲੈ ਕੇ ਆਪਾਂ ਫਿਰ ਸਾਡਾ ਪਿੰਡ ਚਲੇ ਗਏ, ਉੱਥੇ ਇੰਜੋਏ ਕੀਤਾ ਸੀ ਖੂਬ ਸਾਰਾ। ਵੀਡੀਓ ਜਲਦੀ ਇੰਸਟਾਗ੍ਰਾਮ ਤੇ ਅਪਲੋਡ ਹੋਣਗੀਆਂ <laughs> ਸਾਰਿਆਂ ਦੀਆਂ। Then ਬਸ ਫਿਰ ਅਸੀਂ ਹੋਰ ਤਾਂ ਜ਼ਿਆਦਾ ਕੁਛ ਨਹੀਂ ਲਿਆ ਹੈਗਾ ਔਰ ਫਿਰ ਅਸੀਂ ਆ ਗਏ ਵਾਪਸ ਘਰ। ਚਲੋ ਜੀ, ਫਿਰ ਫਿਲਹਾਲ ਸਾਰਾ ਸਮਾਨ ਸਾਂਭੀਏ। ਇੱਕ ਮਹਿਕ ਨੂੰ ਮੈਂ ਡੋਲ ਲਈ ਸੀਗੀ ਤੇ ਉਹ ਇੱਕ ਉਹ ਮੈਨੂੰ ਠੀਕ ਲੱਗਿਆ, ਮਤਲਬ ਉਹ ਇੱਕ ਵਾਰ ਅਸੀਂ ਲੁਧਿਆਣੇ ਦੇਖੀ ਸੀ, ਉਹ ਇੱਕ ਸੌ ਪੰਜਾਹ ਦੀ ਦੇ ਰਿਹਾ ਸੀਗਾ, ਬਟ ਇੱਥੋਂ ਅਸੀਂ ਲਈ ਆ ਇੱਕ ਸੌ ਦੀ। ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਬਣੀ ਤਾਂ ਸਾਰੀ ਨੈਟ ਲਾਉਣ ਦੀ ਹੋਈ ਹੈ। ਤੇ ਟੀ-ਸ਼ਰਟਸ ਆਪਣੀਆਂ ਦੋਨੇ ਸੰਭਾਲ ਗਏ ਨੇ ਉਹ। ਸਵੇਰੇ ਉੱਠ ਕੇ ਉਹਨਾਂ ਨੂੰ ਇਹ ਸੀ, ਮੰਮਾ ਤੁਸੀਂ ਕਿੰਨੇ ਵਜੇ ਆਏ, ਸਾਡੇ ਲਈ ਕੀ ਲੈ ਕੇ ਆਏ, ਕਿਉਂਕਿ ਬੱਚੇ ਨੂੰ ਤਾਂ ਹੁੰਦਾ ਹੀ ਆ, ਘਰ ਛੱਡੇ ਹੋਏ ਸੀਗੇ। ਬਸ ਉਹਨਾਂ ਲਈ ਮੈਂ ਲੈ ਕੇ ਆਈ। ਚਲੋ ਜੀ, ਹੁਣ ਆਪਾਂ ਸੰਭਾਲ ਦਈਏ ਸਾਰਾ ਕੁਝ ਤੇ ਚੱਲੀਏ ਫਿਰ ਨੀਚੇ। ਸਾਢੇ ਅੱਠ ਵਜੇ ਦੇਖ ਲਾ ਕਿੰਨੀ ਧੁੱਪ ਹੋਈ ਪਈ ਆ। ਆਪਾਂ ਆਏ ਆ ਪਾਣੀ ਪਾਉਣ ਲਈ ਬੂਟਿਆਂ ਨੂੰ ਉੱਪਰ। ਮੈਂ ਪਾਈਪ ਕੱਢਦੀ ਇੱਧਰੋਂ।
ਸਬਜ਼ੀਆਂ ਲੱਗੀਆਂ ਹੋਈਆਂ ਨੇ। ਆਏ, ਬਾਲ ਦੇ ਲੱਗੇ ਨੂੰ ਜਾਂਦੇ ਨੇ। ਓਹੋ, ਸ਼ਿਮਲਾ ਮਿਰਚ ਕੋਈ ਵੱਡੀ ਆ, ਕੋਈ ਛੋਟੀ ਆ।
ਇਹ ਵੀ ਅੱਧਾ ਕੁ ਕਿਲੋ ਲੈ ਜਾਣੀ ਆ।
ਹਾਂ,
ਅੱਧਾ ਕਿਲੋ ਜਿਵੇਂ ਹੁਣ ਦੋ ਕੁ ਜਾਣਿਆਂ ਜਿਹਨੂੰ ਪਸੰਦ ਆ, ਬਣਾ ਕੇ ਖਾ ਸਕਦਾ।
ਸਹੀ ਗੱਲ ਆ। ਭਿੰਡੀਆਂ, ਕੱਦੂ ਕੁੱਦੂ। ਮਾਲੀ ਨੂੰ ਪੁੱਛਦੇ ਆ ਕੀ ਗੱਲਬਾਤ ਆ। ਉਹ ਪੇਠਾ, ਅੱਲਾਂ ਵੀ ਬਥੇਰੀਆਂ ਲੱਗੀਆਂ ਹੋਈਆਂ ਨੇ। ਬੇਲ ਪੁੱਠੀ ਹੋਈ ਜਾਂਦੀ ਆ। ਆ ਲੱਗੀਆਂ ਹੋਈਆਂ ਨੇ, ਕਿੱਥੇ ਗਿਆ? ਹੋ ਗਏ ਆਪਾਂ ਰੈਡੀ ਤੇ ਅੱਜ ਤਾਂ ਆਪਾਂ ਬਸ ਸੋਚਿਆ ਫਿਲਹਾਲ ਤਾਂ ਕਿ ਰੈਸਟ ਹੀ ਕਰਨੀ ਹੈ ਸਾਰਾ ਦਿਨ। ਤੇ ਵੈਸੇ ਜਦੋਂ ਸੋਚਦੇ ਹੁੰਦੇ ਆ, ਉਹ ਕੰਮ ਹੁੰਦਾ ਤਾਂ ਘੱਟ ਹੀ ਹੁੰਦਾ, ਪਰ ਨਹੀਂ ਬਈ, ਪੈਰ ਬਹੁਤ ਦੁਖ ਰਹੇ ਨੇ, ਇਸ ਲਈ ਰੈਸਟ ਜ਼ਰੂਰੀ ਅੱਜ, ਨਹੀਂ ਤਾਂ ਫਿਰ ਹੁਣ ਤੱਕ ਤਾਂ ਕਹਿਣਾ ਕਿ ਫੀਵਰ ਹੋਇਆ ਨਹੀਂ, ਫੀਵਰ ਹੋਣ ਦੇ ਅਸਾਰ ਪੂਰੇ ਹੋ ਜਾਣੇ ਆ। ਇਸ ਲਈ ਚਲੋ ਫਿਰ ਮੈਂ ਰੈਡੀ ਆ ਤੇ ਚਲੀਏ ਨੀਚੇ ਔਰ ਕਰੀਏ ਬ੍ਰੇਕਫਾਸਟ, then ਕਰੀਏ ਰੈਸਟ। ਆ ਗਈ ਹੋ ਰਿਹਾ।
ਗਰਮੀ ਚੜ ਗਈ ਦਿਮਾਗ ਨੂੰ।
ਠੰਡ ਚੜ ਗਈ, ਗਰਮੀ ਚੜ ਗਈ ਕਹਿੰਦੀ
ਅੱਧਾ ਅੱਧਾ ਪੂਰਾ ਥੱਲੇ। ਇਹ ਕਈ ਕਰਦੇ ਦਰੀਆਂ ਉੱਪਰ ਲੈ ਲੈਂਦੇ ਸੀਗੇ ਠੰਡ।
ਦੇਖੀ ਅੰਦਰ ਕਿਵੇਂ ਪਈ ਹੈ।
ਜੀ। ਉੱਠ ਗਏ ਆਪਾਂ। ਤੂੰ ਕਿੰਨੇ ਵਜੇ ਉੱਠੀ ਆ? ਦੋਨੇ ਢਾਈ ਵਜੇ ਉੱਠੀ ਆ।
ਆਂਟੀ ਉੱਠ ਖੜੀ, ਮੇਰੀ ਵੀ ਬਾਤ ਖੁੱਲ ਗਈ।
ਇੱਥੇ ਕਿ ਹੌਲੀ ਹੌਲੀ ਇਹ ਗੇਟ ਕੌਣ ਖੋਲਦੀ ਤੁਹਾਡੇ ਦੋਨਾਂ ਚੋਂ?
ਨਹੀਂ,
ਉਦੋਂ ਬਾਅਦ ਚ ਮੈਨੂੰ ਜਾਗ ਆਈ, ਫੇਰ ਪਈਆਂ ਸੀ।
ਮੈਂ ਉੱਠੀ ਸੀ।
ਮੇਰੀ ਆ ਖੁੱਲਣੀ ਨਹੀਂ ਸੀ, ਜੋਤ ਆ ਗਿਆ ਸਵਾ ਦੋ ਕਰਨ ਕੁਰਸੀ ਰੱਖਣ।
ਉਹ ਆ ਗਏ। ਲਓ ਵੀ ਆਪਾਂ ਉੱਠ ਗਏ, ਕਿਉਂਕਿ ਸੌਣ ਨੂੰ ਵੀ ਥੋੜਾ ਆਪਾਂ ਲੇਟ ਹੋ ਗਏ। ਕਿੰਨੇ ਵਜੇ ਸੁੱਤੇ ਸੀ? ਇੱਕ ਸਵਾ ਇੱਕ, ਸਵਾ ਇੱਕ ਸੁੱਤੇ ਆ।
ਸਵਾ ਇੱਕ ਕਿਤੇ, ਡੇਢ ਡੂਢ ਵਜਾ ਤਾਂ ਸੌਂਦੀਆਂ ਨੇ।
ਇੱਕ ਵਜੇ ਅਸੀਂ ਜਦੋਂ ਆਂਟੀ ਹੋਣੀ ਗਈਆਂ ਨੇ, ਉਦੋਂ ਬਾਅਦ ਪੰਦਰਾਂ ਮਿੰਟ ਤੁਸੀਂ ਗੱਲਾਂ ਬਾਤਾਂ ਜੀ ਨਹੀਂ ਠੀਕ ਆਈਆਂ। ਤਿੰਨ ਵਜੇ ਉੱਠ ਗਏ, ਫਿਰ ਵੀ ਡੇਢ ਘੰਟੇ ਦੀ ਨੀਂਦ ਨਾਲ ਥੋੜਾ ਸੈੱਟ ਹੋ ਗਿਆ ਸੀ। ਬੱਚੇ ਆ ਗਏ ਸਕੂਲ ਤੋਂ। ਇੱਕ ਹੋਰ ਸੀ ਸਾਡੇ ਨਾਲ ਬੇਹੋਸ਼ ਹੋਇਆ ਪਿਆ, ਉਹ ਪਾਣੀ ਪੀਣ ਗਿਆ। ਆ ਗਏ, ਆ ਗਏ, ਆ ਗਏ। ਹੈਲੋ, ਹੈਲੋ।
ਐ ਲੈ ਜਾਓ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਮਿਲਿਆ ਕੱਲ ਹੀ ਨਹੀਂ, ਕੱਲ ਹੀ ਨਹੀਂ ਫੇਰ।
ਪਹਿਲਾਂ ਹੀ ਖੁੱਲਾ ਪਿਆ ਸਾਡਾ ਪਾਰਸਲ, ਅੱਜ ਇੱਕ ਹੋਰ ਪਾਰਸਲ ਆਇਆ। ਇਹਦੇ ਵਿੱਚ ਵੀ ਆਂਟੀ ਦੇ ਸੂਟ ਆ, ਜਿਹੜੇ ਦੋ ਰਹਿੰਦੇ ਸੀ ਉਹ ਸੂਟ ਨਾਲ ਦੇ।
ਦੇਖ ਲਿਆ ਕਿਸੇ ਨੇ ਪਹਿਲਾਂ ਹੀ ਖੋਲ ਕੇ, ਪਤਾ ਨਹੀਂ ਕੀ ਮੰਗਾਉਂਦੀਆਂ ਨੇ ਹੈਗੀਆਂ ਰੋਜ਼ ਰੋਜ਼।
ਉਹ ਆਏ ਆ, ਹਾਂ ਵੀ ਕੀ ਮੰਗਾਉਂਦੀਆਂ ਨੇ ਇਹ ਰੋਜ਼। It's wrong, very wrong.
ਦੋ ਸੂਟ ਆਏ ਹੈਗੇ ਇਹਦੇ ਵਿੱਚ।
ਸੁੰਦਰ ਸੁੰਦਰ ਨੇ ਰੰਗ ਵੀ।
ਓ ਨੋ, ਇੱਕ ਰੰਗ ਗਲਤ ਭੇਜ ਦਿੱਤਾ ਹੈ ਉਹਨਾਂ ਨੇ।
ਗਲਤ ਕਿਹੜਾ? ਆਹ ਵਾਲਾ?
ਆਹ ਵਾਲਾ। ਇਹ ਚ ਯੈਲੋ ਫਲਾਵਰ ਵਾਲਾ ਮੰਗਾਇਆ ਸੀ ਆਂਟੀ ਨੇ, ਇਹ ਰੈੱਡ ਵਾਲਾ ਭੇਜਤਾ ਇਹਨਾਂ ਨੇ।
ਫੇਰ ਹੁਣ ਦੁਬਾਰੇ?
ਦੁਬਾਰਾ ਭੇਜਣਗੇ, ਆਪੇ ਭੇਜਣਗੇ। ਟਾਈਮ ਸੱਤ ਵੱਜ ਚੁੱਕੇ ਨੇ ਤੇ ਆਪਾਂ ਆ ਗਏ ਉੱਪਰ ਔਰ ਥੱਕ ਗਏ ਅੱਜ ਤਾਂ। ਥੋੜਾ ਟਾਈਮ ਬਹਿਨੇ ਆ। ਓਹੋ, ਸਵੇਰੇ ਸਵੇਰੇ ਬੂਟਿਆਂ ਨੂੰ ਪਾਣੀ ਪਾ ਕੇ ਗਏ ਸੀ, ਸਾਰੀ ਸੁੱਕ ਗਈ। ਉਹ ਤਾਂ ਛੋਟੀ ਜੀ ਆ, ਕੋਈ ਨਹੀਂ, ਸਾਰੇ ਸੁੱਕ ਗਏ। ਇੰਨੀ ਜ਼ਿਆਦਾ ਗਰਮੀ ਹੋਣ ਲੱਗ ਗਈ ਹੁਣ। ਇੰਦਰਜੀਤ ਕਰ ਰਹੇ ਨੇ ਥੋੜੀ ਥੋੜੀ ਗੋਡੀ। ਚੱਲ ਤਾਂ ਪਏ ਆ ਬੜੇ ਬੂਟੇ ਹਨਾ, ਉਹ ਵੀ ਚਕਵਾਏ ਦਈਏ ਹੁਣ।
ਨਹੀਂ ਨਹੀਂ, ਚੱਲ ਲੈਣ ਦੇ।
ਉਹ ਨਹੀਂ ਚੱਲਿਆ ਹੈਗਾ ਇੱਕ ਆਹ ਵਾਲਾ। ਆ ਦੇ ਆ ਪੈਪ ਨੂੰ ਇੱਥੇ ਟੇਪ ਲਪੇਟਣ ਵਾਲੀ ਆ, ਨਹੀਂ ਇਹਨੂੰ ਇੱਥੋਂ ਵੱਢ ਕੇ ਡਾਇਰੈਕਟ ਉੱਥੇ ਚੜਾ ਦਿਓ, ਇੰਨਾ ਕੁ ਹਿੱਸਾ ਕੱਢ ਦਿਓ ਇਹਦਾ।